ਚੱੜਦੀਕਲਾ ਨੂੰ ਤੁਸੀਂ ਕਿਵੇਂ ਡਿਫਾਈਨ ਕਰਦੇ ਆ?
ਜੰਗ ਦੇ ਵਿੱਚ ਜਦੋਂ ਸਿੱਖ ਨਾਲ ਕੋਈ ਇਹੋ ਜਿਹੀਆਂ ਘਟਨਾਵਾਂ ਵਾਪਰਨੀਆਂ ਵੀ ਉਹਦੇ ਸੱਟਾਂ ਵੱਜ ਜਾਣੀਆਂ, ਜਿਵੇਂ ਜੱਸਾ ਸਿੰਘ ਬਾਬਾ ਜੀ ਦੇ ਬਾਈ ਫੱਟ ਲੱਗ ਗਏ, ਤੁਸੀਂ ਦੇਖੋ ਬਾਈ ਫੱਟ ਲੱਗੇ ਵੱਡੇ ਘੱਲੂਘਾਰੇ 'ਚ ਤੇ ਉਹ ਫਿਰ ਵੀ ਗਾਂਹ ਨੂੰ ਜਾ ਰਹੇ ਆ ਵੀ ਅਬਦਾਲੀ ਮਾਰ ਲਈਏ ਕਿਸੇ ਤਰੀਕੇ। ਬਾਬਾ ਸੁੱਖਾ ਸੋਹਣੇ ਲੱਤ ਆਪਦੀ ਚੱਕ ਕੇ ਘੋੜੇ ਦੇ ਹੰਨੇ ਨਾਲ ਬੰਨ੍ਹ ਲਈ, ਜਿਹੜਾ ਮੂਹਰਲਾ ਪਾਸਾ ਜਿੱਥੇ ਘੋੜੇ ਦੀਆਂ ਦੋਵੇਂ ਆਹ ਮੂਹਰਲੀਆਂ ਆਉਂਦੀਆਂ, ਹਾਂ ਮੂਹਰਲਾ ਹਿੱਸਾ ਕਾਠੀ ਦਾ, ਉੱਥੇ ਬੰਨ੍ਹ ਲਈ।
ਜਿੱਥੇ ਫੜਦੇ ਆਪਾਂ। ਹੂੰ।
ਲੜਦੇ ਰਹੇ ਉੱਥੋਂ, ਚਲੋ ਛੋਟੇ ਘੱਲੂਘਾਰੇ ਚੋਂ ਨਿਕਲ ਗਏ ਤੇ ਉਹ ਲੱਤ ਕਹਿੰਦੇ ਲਗਭਗ ਤਿੰਨ ਮਹੀਨੇ ਬੰਨੀ ਰਹੀ। ਵੱਢਿਆ ਪਿਆ ਸਿੱਖ ਵੀ ਚੱੜਦੀਕਲਾ ਦੀ ਗੱਲ ਕਰਦਾ, ਢਹਿੰਦੀ ਕਲਾ 'ਚ ਨਹੀਂ ਤੁਸੀਂ ਜਾ ਸਕਦੇ।
ਵਾਹ,
ਸ਼ਹਾਦਤ ਤੋਂ ਪਹਿਲਾਂ ਭਾਈ ਸਾਹਿਬ ਪੁੱਛਦੇ ਆ, ਭਾਈ ਜਥੇਦਾਰ ਸੁਖਦੇਵ ਸਿੰਘ ਪੁੱਛਦੇ ਆ ਵੀ ਠੀਕ ਹੋ ਸਿੰਘ ਜੀ, ਕਿਵੇਂ ਹੋ? ਉਹ ਕਹਿੰਦੇ ਜੀ ਚੱੜਦੀਕਲਾ ਹੋ ਗਈ। ਸ਼ਹਾਦਤ ਪਾ ਜਾਣਾ ਚੱੜਦੀਕਲਾ ਤਾਂ ਵੱਡਾ ਵਰਤਾਰਾ ਵੀ ਤੁਸੀਂ ਚੱੜਦੀਕਲਾ ਜੇ ਡਿਫਾਈਨ ਕਰਨੀ ਹੈ ਤੁਹਾਨੂੰ ਸ਼ਹੀਦ ਵੀ ਹੋਣਾ ਪੈਣਾ।
ਚੱੜਦੀਕਲਾ।
ਮਹਾਰਾਜ ਨੂੰ ਕਿਹਾ ਕਵੀ ਸਿੱਖਾਂ ਨੇ ਵੀ ਮਹਾਰਾਜ ਜਮਨਾ ਰੌਲਾ ਪਾਉਂਦੀ ਹੈ ਤੇ ਸਾਡੀਆਂ ਕਵਿਤਾਵਾਂ ਤੁਸੀਂ ਕਿਵੇਂ ਸੁਣੋਗੇ? ਤਾਂ ਮਹਾਰਾਜ ਕਹਿੰਦੇ ਆ ਵੀ ਤੁਸੀਂ ਕਵਿਤਾ ਗਾਓ ਤੇ ਜਮਨਾ ਚੁੱਪ ਹੋ ਜੂਗੀ।
ਹੂੰ। ਚੁੱਪ ਹੋ ਜੂਗੀ।
ਉਦੋਂ ਦੀ ਮਹਾਰਾਜ ਦੀ ਚੁੱਪ ਕਰਾਈ, ਉਹ ਅੱਜ ਵੀ ਚੁੱਪ ਹੈ। ਤਾਂ ਨਿਹੰਗ ਸਿੰਘ ਮੈਨੂੰ ਕਹਿੰਦਾ ਵੀ ਜੇ ਜਮਨਾ ਸਾਡੀਆਂ ਕਵਿਤਾਵਾਂ ਵੇਖ ਕੇ ਚੁੱਪ ਹੋ ਗਈ ਸੀ ਤਾਂ ਸਾਡੇ ਖੰਡੇ ਕਿਰਪਾਨਾਂ ਮੂਹਰੇ ਨਹੀਂ ਟਿਕ ਸਕਦੀ ਜਮਨਾ।
ਜਕਾ ਵਾਹ। ਕਿੱਥੋਂ ਇਤਿਹਾਸ ਸ਼ੁਰੂ ਹੁੰਦਾ ਤੇ ਇਹਦੀ ਸਮਾਪਤੀ ਕਿੱਥੇ ਹੁੰਦੀ ਆ?
ਵੱਡਾ ਘੱਲੂਘਾਰਾ ਕੋਈ ਆਏਂ ਨਹੀਂਗਾ ਵੀ ਆਪਾਂ ਕਹੀਏ ਵੀ ਅਬਦਾਲੀ ਕਹਿੰਦਾ ਜੀ ਸਾਰੀ ਕੌਮ ਮਾਰ ਲਈ ਤੇ ਹੁਣ ਮੈਂ ਤੁਰ ਜਾਂ। ਉਹ ਭੱਜਿਆ ਵੱਡੇ ਘੱਲੂਘਾਰੇ 'ਚ। ਪਾਣੀਪਤ ਦੀ ਜੰਗ ਤੋਂ ਬਾਅਦ ਅੱਜ ਤੱਕ ਮੈਨੂੰ ਲੱਗਦਾ ਮਰਾਠੇ ਦੁਬਾਰੇ ਪੈਰਾਂ ਸਿਰ ਹੋ ਹੀ ਨਹੀਂ ਸਕੇ।
ਹੂੰ
ਐਡਾ ਵੱਡਾ ਉਹ ਯੋਧਾ ਸੀ, ਉਹਨੂੰ ਪੰਜਾਬ 'ਚੋਂ ਸਿੰਘ ਭਜਾਉਂਦੇ ਆ, ਲਿਟਰਲੀ ਆਪਾਂ ਉਹਨੂੰ ਭਜਾਇਆ ਵੀ ਉਹ ਘੋੜੇ ਤੇ ਵੀ ਨਹੀਂ ਚੜ੍ਹਿਆ, ਪੈਦਲ ਭੱਜਿਆ।
ਹੂੰ।
ਸਾਡੇ ਸੂਰਮਿਆਂ ਨੇ ਇਸ ਤਰੀਕੇ ਭਜਾਇਆ। ਜੇ ਉਹਨੇ ਇਹ ਸੋਚ ਲਿਆ ਹੁੰਦਾ ਵੀ ਮੈਂ ਸਾਰੀ ਕੌਮ ਮਾਰ ਲਈ ਹੁਣ ਇਹ ਦੁਬਾਰਾ ਨਹੀਂ ਉੱਠਣਗੇ, ਤਾਂ ਉਹ ਪੰਜ ਸੱਤ ਦਿਨਾਂ ਬਾਅਦ ਬਾਬਾ ਆਲਾ ਸੋਹ ਰਾਹੀਂ ਚਿੱਠੀ ਨਹੀਂ ਭੇਜਦਾ ਸੀ ਪੰਥ ਨੂੰ ਵੀ ਮੇਰੇ ਨਾਲ ਸਮਝੌਤਾ ਕਰ ਲਓ।
ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਦੇਖ ਰਹੇ ਹੋ ਤੇ ਮੈਂ ਜਸਪ੍ਰੀਤ ਖਾਨ। ਸਿੱਖ ਇਤਿਹਾਸ ਬਹੁਤ ਪੜ੍ਹਿਆ ਲਿਖਿਆ ਤੇ ਸੁਣਿਆ ਜਾਂਦਾ। ਇਸ ਨੂੰ ਵਿਲੱਖਣ ਢੰਗ ਦੇ ਨਾਲ ਪੇਸ਼ ਬਹੁਤ ਇਤਿਹਾਸਕਾਰਾਂ ਨੇ, ਸਿੱਖ ਇਤਿਹਾਸਕਾਰਾਂ ਨੇ ਕਿਤਾਬਾਂ ਲਿਖੀਆਂ ਜਾਂ ਤੁਸੀਂ ਆਮ ਸਪੀਚਾਂ ਸੁਣੀਆਂ ਨੇ। ਪਰ ਪੰਜਾਬ ਅੰਦਰ ਕਿਤਾਬਾਂ ਜਿਹੜੀਆਂ ਨੇ ਹੰਨੇ ਹੰਨੇ ਪਾਤਸ਼ਾਹੀ ਤੇ ਉਸ ਦਾ ਜਿਹੜਾ ਦੂਜਾ ਭਾਗ ਆ ਬੇਲਿਓਂ ਨਿਕਲਦੇ ਸ਼ੇਰ, ਤੁਸੀਂ ਸਿੱਖ ਸੰਗਤਾਂ 'ਚ ਬਹੁਤ ਪ੍ਰਚਾਰੀ ਜਾਂ ਪੜ੍ਹੀ ਜਾਣ ਵਾਲੀ ਕਿਤਾਬ ਆ। ਉਸ ਦੇ ਜਿਹੜੇ ਲੇਖਕ ਨੇ ਅੱਜ ਸਾਡੇ ਨਾਲ ਨੇ ਬਾਈ ਜਗਦੀਪ ਸਿੰਘ ਫਰੀਦਕੋਟ। ਅਸੀਂ ਇਹਨਾਂ ਕਿਤਾਬਾਂ ਬਾਰੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਾਬੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਤੁਹਾਡੀ ਕਿਤਾਬ ਪਹਿਲਾਂ ਵੀ ਸਾਰਿਆਂ ਨੇ ਬਹੁਤ ਪੜ੍ਹੀ ਆ, ਸਰਾਹੀ ਗਈ ਆ ਸਿੱਖ ਇਤਿਹਾਸ ਅੰਦਰ।
ਹਾਂਜੀ
ਬਾਬਾ ਗੁਰਬਖਸ਼ ਸਿੰਘ ਜੀ ਤੱਕ ਦਾ ਜਿਹੜਾ ਇਤਿਹਾਸ ਤੁਸੀਂ ਲੋਕਾਂ ਨੂੰ ਦੱਸਿਆ, ਉਸ ਤੋਂ ਬਾਅਦ ਬੇਲਿਓਂ ਨਿਕਲਦੇ ਸ਼ੇਰ ਤੁਹਾਡਾ ਦੂਜਾ ਭਾਗ ਆਇਆ। ਇਸ ਕਿਤਾਬ ਅੰਦਰ ਕਿੱਥੋਂ ਇਤਿਹਾਸ ਸ਼ੁਰੂ ਹੁੰਦਾ ਤੇ ਇਹਦੀ ਸਮਾਪਤੀ ਕਿੱਥੇ ਹੁੰਦੀ ਆ?
ਹਾਂਜੀ ਬਾਬਾ ਜੀ, ਜਿਹੜਾ ਨਾਨਕ ਰਾਜ ਚਲਾਇਆ ਲੜੀ ਦਾ ਪਹਿਲਾ ਨਾਵਲ ਕਹਿ ਲਓ, ਸਿੱਖ ਕਥਾ ਕਹਿ ਲਓ, ਜਿਹੜੀ ਸੀਗੀ ਹੰਨੇ ਹੰਨੇ ਪਾਤਸ਼ਾਹੀ, ਉਹ ਜਦੋਂ ਮਹਾਰਾਜ ਨੇ ਕੋਈ ਥੋੜ੍ਹੀ ਬਹੁਤੀ ਕੋਈ ਕਿਣਕਾ ਹੈ ਨਾ, ਜਦੋਂ ਆਪਾਂ ਅਰਦਾਸਾਂ ਕਰਦੇ ਹਾਂ ਤਾਂ ਮਹਾਰਾਜ ਨੇ ਝੋਲੀ ਪਾਇਆ, ਤਾਂ ਉਹ ਕਿਣਕੇ ਦੀ ਕੋਈ ਰਹਿਮਤ ਸੀ ਜਿਹਦੇ ਵਿੱਚੋਂ ਹੰਨੇ ਹੰਨੇ ਪਾਤਸ਼ਾਹੀ ਨਿਕਲਿਆ।
ਹੂੰ
ਅਤੇ ਮਨ ਦੇ ਇਹ ਫੁਰਨੇ ਸੀ ਵੀ ਜਿਹੜੇ ਜਿਹੜੇ ਸੂਰਮਿਆਂ ਬਾਰੇ ਹਜੇ ਤੱਕ ਉਸ ਤਰੀਕੇ ਸਾਡੇ ਬੱਚਿਆਂ ਨੂੰ ਹੈ ਨਾ, ਜਾਂ ਨੌਜਵਾਨ ਪੀੜ੍ਹੀ ਨੂੰ, ਜਾਂ ਸਾਨੂੰ ਆਪਦੇ ਆਪ ਨੂੰ ਵੀ ਹਜੇ ਉਵੇਂ ਕੋਈ ਉਹਨਾਂ ਦਾ ਸਾਨੂੰ ਵੱਡੀਆਂ ਮਾਰੀਆਂ ਮਾਰਾਂ ਦਾ ਹਜੇ ਤੱਕ ਸਾਡੇ ਤੱਕ ਉਹ ਪਹੁੰਚੀਆਂ ਨਹੀਂ ਉਸ ਤਰੀਕੇ, ਉਹ ਬਾਤਾਂ, ਉਹ ਕਥਾਵਾਂ, ਤਾਂ ਉਹ ਕਿਸੇ ਤਰੀਕੇ ਮੂਹਰੇ ਲਿਆਂਦੀਆਂ ਜਾਣ।
ਹੂੰ
ਤਾਂ ਉਹਦੇ 'ਚ ਭਾਈ ਤਾਰਾ ਸਿੰਘ ਵਾਂ ਤੋਂ ਸ਼ੁਰੂ ਕਰਕੇ ਅਤੇ ਛੋਟਾ ਘੱਲੂਘਾਰਾ ਅਤੇ ਫਿਰ ਬਾਬਾ ਗੁਰਬਖਸ਼ ਸਿੰਘ ਦੀ ਸ਼ਹਾਦਤ ਤੱਕ ਉਹ ਕਿਤਾਬ ਪਹੁੰਚਦੀ ਹੈ।
ਹੂੰ
ਨਾਨਕ ਰਾਜ ਚਲਾਇਆ ਲੜੀ ਦਾ ਜਿਹੜਾ ਹੰਨੇ ਹੰਨੇ ਪਾਤਸ਼ਾਹੀ ਤੋਂ ਬਾਅਦ ਦੂਜਾ ਭਾਗ ਆਇਆ, ਤਿੰਨ ਭਾਗ ਸੋਚਿਆ ਸੀ ਵੀ ਮਹਾਰਾਜ ਮਿਹਰ ਕਰਨਗੇ ਤਿੰਨ ਭਾਗ ਇਹਦੇ ਕਰਾਂਗੇ। ਦੂਜਾ ਭਾਗ ਇਹਦਾ ਬੇਲਿਓਂ ਨਿਕਲਦੇ ਸ਼ੇਰ ਹੈ ਨਾਨਕ ਰਾਜ ਚਲਾਇਆ ਦਾ।
ਹੂੰ
ਦੂਜੇ ਭਾਗ ਦੇ ਵਿੱਚ ਜਿਹੜੀਆਂ ਕੁਛ ਸਾਖੀਆਂ ਪਿੱਛੇ ਪਿਛਲੇ ਨਾਵਲ 'ਚੋਂ ਰਹਿ ਗਈਆਂ ਸੀ, ਉਹਦੇ 'ਚ ਬਾਬਾ ਦੀਪ ਸਿੰਘ ਹੋਰਾਂ ਵਾਲੀ, ਸਿੱਖ ਮਿਸਲਾਂ ਵਾਲੀ ਜਾਂ ਹੋਰ ਚੀਜ਼ਾਂ ਉਹਦੇ ਵਿੱਚ ਇਹਦੇ 'ਚ ਸ਼ਾਮਲ ਹੋਈਆਂ।
ਐਡ ਕੀਤੀ।
ਇੱਥੋਂ ਸ਼ੁਰੂ ਹੋ ਕੇ ਅਤੇ ਵੱਡਾ ਘੱਲੂਘਾਰਾ, ਵੱਡੇ ਘੱਲੂਘਾਰੇ ਨਾਲ ਸੰਬੰਧਿਤ ਬਹੁਤ ਕੁਛ ਅਸੀਂ ਪੜ੍ਹਦੇ ਸੀ, ਸੁਣਦੇ ਸੀ, ਪਰ ਜਦੋਂ ਤੁਸੀਂ ਰੂਬਰੂ ਹੁੰਦੇ ਹੋ ਆਪਦੇ ਪੁਰਾਤਨ ਗ੍ਰੰਥਾਂ ਦੇ, ਜਿਵੇਂ ਮੈਂ ਹਮੇਸ਼ਾ ਕਹਿੰਦਾ ਹੁੰਦਾ ਵੀ ਭਾਈ ਰਤਨ ਸਿੰਘ ਭੰਗੂ ਮਹਾਰਾਜ ਨੇ ਵੱਡਾ ਪਰਉਪਕਾਰ ਕੀਤਾ ਅਤੇ ਭਾਈ ਰਤਨ ਸਿੰਘ ਭੰਗੂ ਦੀ ਬਹੁਤ ਵੱਡੀ ਘਾਲਣ ਹੈ ਜਿਨ੍ਹਾਂ ਨੇ ਪੰਥ ਪ੍ਰਕਾਸ਼ ਦੇ ਰੂਪ 'ਚ ਐਡੀ ਵੱਡੀ ਰਚਨਾ ਸਾਨੂੰ ਦੇ ਤੀ। ਅਤੇ ਹੋਰ ਇਤਿਹਾਸਕ ਸਰੋਤ ਜਿਹੜੇ ਤੁਸੀਂ ਦੇਖਦੇ ਹੋ ਤਾਂ ਵੱਡੇ ਘੱਲੂਘਾਰੇ ਦਾ ਜਿਹੜਾ ਵਰਤਾਂਤ ਹੈ ਉਹ ਪੰਥ 'ਚ ਉਵੇਂ ਨਹੀਂ ਪਹੁੰਚਿਆ ਐਕਚੁਅਲੀ ਜਿਵੇਂ ਹੋਣਾ ਚਾਹੀਦਾ ਸੀ। ਜਿੰਨੀਆਂ ਮਾਰਾਂ ਉੱਥੇ ਪੰਥ ਨੇ ਮਾਰੀਆਂ ਨੇ, ਜ਼ਿਆਦਾਤਰ ਅਸੀਂ ਇਹੀ ਸੁਣਦੇ ਹਾਂ ਵੱਡਾ ਘੱਲੂਘਾਰਾ ਕਾਹਤੋਂ ਹੈ ਜੀ, ਉੱਥੇ ਜ਼ਿਆਦਾ ਸਿੰਘ ਸ਼ਹੀਦ ਹੋਏ ਸੀ, ਉਹ ਤਾਂ ਵੱਡਾ ਘੱਲੂਘਾਰਾ।
ਹੂੰ
ਛੋਟੇ ਘੱਲੂਘਾਰੇ 'ਚ ਛੋਟੇ ਘੱਲੂਘਾਰੇ 'ਚ ਵੀ ਤੁਸੀਂ ਹੰਨੇ ਹੰਨੇ ਪਾਤਸ਼ਾਹੀ 'ਚ ਪੜ੍ਹਿਆ ਹੋਣਾ ਵੀ ਬਾਬਾ ਸੁੱਖਾ ਸਿੰਘ ਹੋਰਾਂ ਨੇ ਜਿਹੜੀਆਂ ਕਮਾਲ ਦੀ ਵੀਰਤਾ ਦਿਖਾਈ ਹੈ। ਉਸੇ ਤਰੀਕੇ ਵੱਡੇ ਘੱਲੂਘਾਰੇ 'ਚ ਬਾਬਾ ਜੱਸਾ ਸਿੰਘ ਹੋਰਾਂ ਨੇ, ਬਾਬਾ ਚੜ੍ਹਤ ਸਿੰਘ ਹੋਰਾਂ ਨੇ ਅਤੇ ਹੋਰ ਸਿੰਘਾਂ ਸੂਰਮਿਆਂ ਨੇ, ਜੱਸਾ ਸਿੰਘ ਰਾਮਗੜੀਏ ਨੇ, ਬਾਬਾ ਸ਼ਾਮ ਸਿੰਘ ਹੋਰਾਂ ਨੇ, ਕਰੋੜਾ ਸਿੰਘੀਏ ਨੇ, ਸਾਰਿਆਂ ਨੇ ਜਿਹੜੀਆਂ ਬਹਾਦਰੀ ਦੀਆਂ ਵੱਡੀਆਂ ਇਹੋ ਜਿਹੇ ਮਤਲਬ ਤੁਸੀਂ ਕਹੋ ਵੀ ਕਾਰਨਾਮੇ ਕੀਤੇ ਵੀ ਅਬਦਾਲੀ ਨੂੰ ਇਹਦੇ ਕੁੱਪਰਹੀੜ ਦੇ ਮੈਦਾਨ 'ਚੋਂ ਭੱਜਣਾ ਪਿਆ।
ਬਿਲਕੁਲ।
ਵੱਡਾ ਘੱਲੂਘਾਰਾ ਕੋਈ ਐਂ ਨਹੀਂ ਗਾ ਵੀ ਆਪਾਂ ਕਹੀਏ ਵੀ ਅਬਦਾਲੀ ਕਹਿੰਦਾ ਜੀ ਸਾਰੀ ਕੌਮ ਮਾਰ ਲਈ ਅਤੇ ਹੁਣ ਮੈਂ ਤੁਰ ਜਾਂ। ਉਹ ਭੱਜਿਆ ਵੱਡੇ ਘੱਲੂਘਾਰੇ 'ਚ, ਹੱਥ ਨੇ ਮੈਦਾਨ 'ਚੋਂ ਭੱਜਿਆ।
ਹੂੰ
ਜੇ ਉਹਨੇ ਇਹ ਸੋਚ ਲਿਆ ਹੁੰਦਾ ਵੀ ਮੈਂ ਸਾਰੀ ਕੌਮ ਮਾਰ ਲਈ ਹੁਣ ਇਹ ਦੁਬਾਰਾ ਨਹੀਂ ਉੱਠਣਗੇ, ਤਾਂ ਉਹ ਪੰਜ ਸੱਤ ਦਿਨਾਂ ਬਾਅਦ ਬਾਬਾ ਆਲਾ ਸੋ ਰਾਹੀਂ ਚਿੱਠੀ ਨਹੀਂ ਭੇਜਦਾ ਸੀ ਪੰਥ ਨੂੰ ਵੀ ਮੇਰੇ ਨਾਲ ਸਮਝੌਤਾ ਕਰ ਲਓ।
ਹੂੰ
ਉਹ ਡਰ ਰਿਹਾ ਸੀ ਵੱਡੇ ਘੱਲੂਘਾਰੇ ਦੇ ਵਰਤਾਰਿਆਂ ਤੋਂ, ਉਹ ਡਰ ਗਿਆ ਸੀ। ਵੱਡਾ ਘੱਲੂਘਾਰਾ ਇਸ ਕਰਕੇ ਵੀ ਵੱਡਾ ਵੀ ਉੱਥੇ ਵਰਤਾਰੇ ਬਹੁਤ ਵੱਡੇ ਹੋਏ, ਇਹੋ ਜਿਹੀਆਂ ਇਹੋ ਜਿਹੀਆਂ ਕਰਾਮਾਤਾਂ ਰੂਪੀ ਚੀਜ਼ਾਂ ਹੋਈਆਂ ਉੱਥੇ ਜਿਹੜੀਆਂ ਅਬਦਾਲੀ ਨੇ ਸੁਣੀਆਂ ਨਹੀਂ ਸੀ।
ਹੂੰ
ਸੋ ਇਹਦੇ 'ਚ ਵੱਡੇ ਘੱਲੂਘਾਰੇ ਦਾ, ਉਸ ਤੋਂ ਬਾਅਦ ਦਾ ਜਿਹੜਾ ਪੰਥ ਦਾ ਉਭਾਰ ਹੈ, ਜਿਵੇਂ ਇਹਦਾ ਨਾਂ ਹੀ ਹੈ ਕਿਤਾਬ ਦਾ ਵੀ ਬੇਲਿਓਂ ਨਿਕਲਦੇ ਸ਼ੇਰ, ਵੀ ਬੇਲਿਆਂ 'ਚੋਂ ਪੰਥ ਜਦੋਂ ਬਾਹਰ ਆਉਂਦਾ ਹੈ ਨਾ, ਫਿਰ ਉਹ ਜਿਹੜੀਆਂ ਢੱਕਾਂ ਛਡਾਈਆਂ, ਜਿਹਨਾਂ ਨੂੰ ਅਸੀਂ ਕਹਿੰਦੇ ਹਾਂ ਕੁੜੀਆਂ ਛਡਾਈਆਂ, ਜਿਹੜੀਆਂ ਬੰਨ੍ਹ ਕੇ ਲਿਜਾ ਰਿਹਾ ਸੀ ਅਬਦਾਲੀ, ਅਤੇ ਮਿਸਲਾਂ ਦੇ ਰੂਪ 'ਚ ਪੰਥ ਅੱਡ ਅੱਡ ਪੰਜਾਬ 'ਚ ਅੱਡ ਅੱਡ ਥਾਵਾਂ 'ਤੇ ਖਿੰਡ ਗਿਆ ਅਤੇ ਰਾਜ ਸਥਾਪਿਤ ਕਰਨੇ ਸ਼ੁਰੂ ਕਰਤੇ। ਅੱਡ ਅੱਡ ਥਾਂ 'ਤੇ ਆਪਦੇ ਤੁਸੀਂ ਕਹੋ ਅਧੀਨ ਮਿਸਲਾਂ ਨੇ ਆਪਦੇ ਆਪਦੇ ਉਹ ਲੈ ਲਏ ਅਤੇ ਵੱਡੇ ਵੱਡੇ ਘੱਲੂਘਾਰੇ ਦੇ ਜਿਹੜੇ ਕੋਈ ਦੋਖੀ ਸੀ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਅਤੇ ਜੈਨ ਖਾਂ ਹੋਰੀ ਮਾਰੇ ਆ, ਜਾਨੀ ਖਾਂ ਮਾਨੀ ਖਾਂ ਮੋਰਿੰਡੇ ਵਾਲੇ ਸਾਰੇ ਮਾਰੇ।
ਹੂੰ
ਉਸ ਤੋਂ ਬਾਅਦ ਫਿਰ ਅਬਦਾਲੀ ਭਜਾਇਆ, ਜਿਹੜਾ ਸਾਡੇ ਨੈਰੇਟਿਵ 'ਚ ਇਹ ਗੱਲ ਆਈ ਹੋਈ ਨਹੀਂ। ਮੈਂ ਹਮੇਸ਼ਾ ਇਹ ਗੱਲ ਕਰਦਾ ਹੁੰਦਾ ਜਾਂ ਮੈਂ ਮੇਰੇ ਅੰਦਰ ਇਹ ਗੱਲ ਚੱਲਦੀ ਰਹਿੰਦੀ ਹੈ ਵੀ ਜਦੋਂ ਇਤਿਹਾਸ ਜਾਂ ਤੁਹਾਡਾ ਸਕੂਲਾਂ ਦਾ ਸਿਲੇਬਸ ਤੁਸੀਂ ਕਹੋ, ਜਦੋਂ ਤੁਹਾਡੇ ਸਕੂਲਾਂ ਦੇ ਸਿਲੇਬਸ ਤਿਆਰ ਉਹ ਜਿਹੀਆਂ ਧਿਰਾਂ ਕਰਨਗੀਆਂ ਜਿਹੜੀਆਂ ਤੁਹਾਨੂੰ ਬਾਹਲਾ ਵੇਖ ਕੇ ਸਿਖਾਉਂਦੀਆਂ ਨਹੀਂ, ਤਾਂ ਉਹ ਚੀਜ਼ਾਂ ਤੁਹਾਨੂੰ ਪੜ੍ਹਾਉਣਗੀਆਂ ਨਹੀਂ, ਤੁਹਾਡੇ ਬੱਚਿਆਂ ਨੂੰ ਪੜ੍ਹਾਉਣਗੀਆਂ ਨਹੀਂ। ਪਿੱਪਲੀ ਸਾਹਿਬ ਜੰਗ ਕਿੱਥੇ ਕੁ ਸਕੂਲਾਂ 'ਚ ਜਾਂ ਇਤਿਹਾਸ ਦੀਆਂ ਕਿਤਾਬਾਂ 'ਚ ਸਾਨੂੰ ਪੜ੍ਹਾਈ ਗਈ ਹੈ।
ਬਿਲਕੁਲ।
ਐਡਾ ਵੱਡਾ ਵਰਤਾਰਾ ਵੀ ਅਬਦਾਲੀ ਵਰਗਾ ਸੂਰਮਾ ਕਹੋ ਉਹਨੂੰ, ਹੈ ਨਾ, ਜਿਹਨੇ ਹਿੰਦੁਸਤਾਨ ਆਪਦੇ ਪੈਰਾਂ 'ਚ ਲਤਾੜਤਾ ਸੀ। ਉਦੋਂ ਬਾਅਦ ਮਤਲਬ ਪਾਣੀਪਤ ਦੀ ਜੰਗ ਤੋਂ ਬਾਅਦ ਅੱਜ ਤੱਕ ਮੈਨੂੰ ਲੱਗਦਾ ਮਰਾਠੇ ਦੁਬਾਰੇ ਪੈਰਾਂ ਸਿਰ ਹੋ ਹੀ ਨਹੀਂ ਸਕੇ।
ਹੂੰ
ਐਡਾ ਵੱਡਾ ਉਹ ਯੋਧਾ ਸੀ, ਉਹਨੂੰ ਪੰਜਾਬ 'ਚੋਂ ਸਿੰਘ ਭਜਾਉਂਦੇ ਆ। ਭਜਾਉਣ ਦਾ ਮਤਲਬ ਸੱਚੀਓ ਹੀ, ਮਤਲਬ ਇਹਨੂੰ ਜੇ ਤੁਸੀਂ ਕਹੋ ਵੀ ਲਿਟਰਲੀ ਆਪਾਂ ਉਹਨੂੰ ਭਜਾਇਆ, ਵੀ ਉਹ ਘੋੜੇ 'ਤੇ ਵੀ ਨਹੀਂ ਚੜ੍ਹਿਆ, ਪੈਦਲ ਭੱਜਿਆ।
ਹੂੰ
ਸਾਡੇ ਸੂਰਮਿਆਂ ਨੇ ਇਸ ਤਰੀਕੇ ਭਜਾਇਆ। ਉਹ ਸਾਡੇ ਨੈਰੇਟਿਵ 'ਚ, ਸਾਡੇ ਸਿਲੇਬਸ 'ਚੋਂ ਹੈ ਹੀ ਨਹੀਂ ਚੀਜ਼ਾਂ, ਉਹ ਕਿੱਧਰ ਗਈਆਂ? ਤਾਂ ਮੇਰੇ ਮਨ 'ਚ ਸੀ ਵੀ ਜੇ ਉਹ ਨਹੀਂ ਕਰ ਰਹੇ, ਉਹ ਕਿਤਾਬਾਂ 'ਚ ਨਹੀਂ ਪੜ੍ਹਾ ਰਹੇ ਬੱਚਿਆਂ ਨੂੰ, ਤਾਂ ਅਸੀਂ ਤਾਂ ਕਿਸੇ ਤਰੀਕੇ ਮੂਹਰੇ ਲੈ ਕੇ ਆਈਏ।
ਹੂੰ
ਫਿਰ ਇਹ ਉੱਥੋਂ ਤੱਕ ਦਾ ਵਰਤਾਂਤ ਆਉਂਦਾ, ਆਉਂਦਾ ਆਉਂਦਾ ਇਹ ਲਾਹੌਰ ਤੱਕ ਜਿਹੜੀ ਪੰਥ ਦੀ ਪਾਤਸ਼ਾਹੀ ਹੈ ਸਥਾਪਿਤ ਹੁੰਦੀ ਹੈ। ਬਾਬਾ ਜੱਸਾ ਸਿੰਘ ਨੂੰ ਸੁਲਤਾਨ ਉਲ ਕੌਮ, ਸਾਰੀ ਕੌਮ ਜਿਹੜਾ ਮਹਾਰਾਜ ਨੇ ਮਤਲਬ ਬੋਲ ਕੀਤੇ ਸੀ, ਮਾਤਾ ਸੁੰਦਰੀ ਜੀ ਨੇ ਬੋਲ ਕੀਤੇ ਸੀ, ਨਵਾਬ ਕਪੂਰ ਸਿੰਘ ਨੇ ਬੋਲ ਕੀਤੇ ਸੀ, ਉਹ ਪੂਰੇ ਹੁੰਦੇ ਪੰਥ ਦੇਖਦਾ। ਵੇਲੇ ਨਿਕਲਦੀ ਜਿਹੜੀ ਸਾਖੀ ਹੈ ਉਹ ਉੱਥੋਂ ਤੱਕ ਪਹੁੰਚਦੀ ਹੈ। ਉਸ ਤੋਂ ਅੱਗੇ ਜਿਹੜਾ ਵਰਤਾਂਤ ਹੈ ਉਹ ਅਗਲੇ ਨਾਵਲ 'ਚ ਆਊਗਾ।
ਜੀ ਬਾਬਾ ਜੀ, ਜਿਹੜੇ ਸਿੱਖ ਸਾਹਿਤ ਦੀ ਆਪਾਂ ਗੱਲ ਕਰੀਏ ਤੇ ਪੁਰਾਤਨ ਜਿਹੜਾ ਚਾਹੇ ਉਹ ਚੁਰਾਸੀ ਜੂਨ ਚੁਰਾਸੀ ਲੈ ਲਓ, ਉਸ ਵਰਤਾਰੇ ਨੂੰ ਹੁਣ ਕਿਉਂ ਪੇਸ਼ ਕੀਤਾ ਜਾ ਰਿਹਾ ਜਾਂ ਹੁਣ ਕੀ ਲੋੜ ਪੈ ਗਈ ਵੀ ਉਹਨੂੰ ਦੁਬਾਰਾ ਫੇਰ ਜਿਹੜੇ ਲੋਕਾਂ ਦੇ ਸਾਹਮਣੇ ਜਾਂ ਸਿੱਖਾਂ ਦੇ ਸਾਹਮਣੇ ਉਹ ਪੇਸ਼ ਕੀਤਾ ਜਾ ਰਿਹਾ?
ਹੂੰ ਅਠਾਰ੍ਹਵੀਂ ਸਤਾਰ੍ਹਵੀਂ ਸਦੀ ਵਾਲਾ ਇਤਿਹਾਸ।
ਅਠਾਰ੍ਹਵੀਂ ਸਤਾਰ੍ਹਵੀਂ ਸਦੀ ਵਾਲਾ ਜੀ।
ਜਦੋਂ ਸਾਡੀ ਜਿਹੜੀ ਜਨਰੇਸ਼ਨ ਹੈ ਨਾ, ਅਸੀਂ ਜਦੋਂ ਵੱਡੇ ਹੋ ਰਹੇ ਸੀ, ਪਿਛਲੇ ਵੀਹ ਕੁ ਸਾਲਾਂ ਤੋਂ ਲਾ ਲਓ ਤੁਸੀਂ, ਵੀਹ ਪੱਚੀ ਤੀਹ ਸਾਲਾਂ 'ਚ ਜਿਹੜੇ ਜਵਾਕ ਵੱਡੇ ਹੋ ਰਹੇ ਸੀ, ਚੁਰਾਸੀ ਜਿਹੜੇ ਤੁਹਾਡੇ ਸਮਕਾਲੀ ਵਰਤਾਰੇ ਹੁੰਦੇ ਆ ਨਾ, ਉਹ ਤੁਹਾਡੇ 'ਤੇ ਵੱਡਾ ਪ੍ਰਭਾਵ ਰੱਖਦੇ ਆ।
ਹੂੰ
ਚੁਰਾਸੀ ਦਾ ਸੱਚੀਓ ਵੱਡਾ ਪ੍ਰਭਾਵ ਸੀ ਸਾਡੇ 'ਤੇ। ਚੁਰਾਸੀ ਦੇ ਵਿੱਚ ਪੰਥ ਨੇ ਜਿਵੇਂ ਦਿੱਲੀ ਦਾ ਮੂੰਹ ਭੰਨਿਆ, ਚੁਰਾਸੀ ਦੇ ਵਿੱਚ ਸਤਲੁਜ ਨੇ ਜਿਵੇਂ ਜਮਨਾ ਨੂੰ ਉਹਦੀ ਔਕਾਤ ਦਿਖਾਈ, ਉਹ ਵਰਤਾਰਾ ਸਾਡੇ ਸਾਰਿਆਂ 'ਤੇ ਅਸਰ ਕਰਦਾ ਹੀ ਹੈ, ਕਿਉਂਕਿ ਸਾਡੇ ਸਮਕਾਲ ਦਾ ਹੈ, ਸਾਡੇ ਨੇੜੇ। ਹੁਣ ਮੇਰਾ ਇਕਿਆਸੀ ਦਾ ਜਨਮ ਹੈ ਅਤੇ ਚੁਰਾਸੀ 'ਚੋਂ ਵਰਤਾਰਾ ਹੁੰਦਾ, ਅਤੇ ਇਹ ਸੁਭਾਵਿਕ ਹੈ ਵੀ ਉਹ ਵਰਤਾਰਾ ਮੇਰੇ 'ਤੇ ਵੱਡਾ ਅਸਰ ਕਰੂਗਾ ਹੀ ਕਰੂਗਾ।
ਬਿਲਕੁਲ
ਤਾਂ ਚੁਰਾਸੀ ਨਾਲ ਸੰਬੰਧਿਤ ਲਿਟਰੇਚਰ, ਚੁਰਾਸੀ ਨਾਲ ਸੰਬੰਧਿਤ ਸਾਹਿਤ ਸੁਭਾਵਿਕ ਹੈ ਇਹ ਸਮੇਂ 'ਚ ਆਉਣਾ ਜਾਂ ਸਾਡੇ ਸਮਿਆਂ 'ਚ ਉਹ ਸਾਹਿਤ ਜ਼ਿਆਦਾ ਮੂਹਰੇ ਆਉਣਾ। ਇੱਕ ਤਾਂ ਉਹ ਸਮਕਾਲ ਦੀਆਂ ਸਥਿਤੀਆਂ ਨੇ, ਇੱਕ ਤਾਂ ਉਹ ਅਸੀਂ ਵੇਖਿਆ ਸਾਡੇ ਲੋਕਾਂ ਨੇ ਹੁਣੇ ਪਿੰਡਾਂ ਪਿੰਡਿਆਂ 'ਤੇ ਹੰਢਾਇਆ ਵਿਆ ਉਹ, ਜਿਵੇਂ ਆਪਾਂ ਕਹਿੰਦੇ ਸੰਤਾਲੀ 'ਤੇ ਲਿਟਰੇਚਰ ਬਹੁਤ ਹੈ, ਉਸੇ ਤਰੀਕੇ ਸੰਤਾਲੀ ਵੀ ਸਾਡੇ ਲੋਕਾਂ ਨੇ ਹੁਣੇ ਹੰਢਾਈ ਸੀ ਹਜੇ, ਅਤੇ ਚੁਰਾਸੀ ਵੀ ਉਵੇਂ ਹੰਢਾਈ ਹੈ।
ਹੰਢਾਇਆ, ਬਿਲਕੁਲ ਬਿਲਕੁਲ ਬਿਲਕੁਲ
ਉਹ ਹੰਢਾਈ ਜਦੋਂ ਅਤੇ ਉਹ ਫਿਰ ਕਿਸੇ ਰੂਪ ਦੇ ਵਿੱਚ ਬਾਹਰ ਆਉਣਾ ਸੀ ਅਤੇ ਉਹ ਜ਼ਿਆਦਾ ਸਾਹਿਤ ਦੇ ਰੂਪ 'ਚ ਬਾਹਰ ਆਇਆ। ਸਾਡੇ ਮੁੰਡੇ ਗੀਤ ਗੂਤ ਵੀ ਗਾਉਂਦੇ ਆ ਚੁਰਾਸੀ 'ਤੇ, ਉਹ ਬਾਹਰ ਆ ਰਿਹਾ ਕਿਉਂਕਿ ਉਹ ਵਰਤਾਰਾ ਸਾਡੇ ਨੇੜੇ ਦਾ।
ਬਿਲਕੁਲ।
ਦੂਜੀ ਗੱਲ ਹੈ, ਚੁਰਾਸੀ 'ਚ ਜਿਹੜੀਆਂ ਪੰਥ ਨੇ ਮੱਲਾਂ ਮਾਰੀਆਂ, ਜੇ ਕਦੇ ਪਿਛਲੇ ਇਤਿਹਾਸ 'ਚ ਕਦੇ ਕੋਈ ਸੁਣਦੇ ਹੁੰਦੇ ਸੀ ਤੇ ਜੇ ਕਿਸੇ ਨੂੰ ਸ਼ੱਕ ਖੜਾ ਹੁੰਦਾ ਸੀ ਤਾਂ ਚੁਰਾਸੀ ਨੇ ਉਹ ਸ਼ੱਕ ਦੂਰ ਕਰਤੇ।
ਬਿਲਕੁਲ।
ਚੁਰਾਸੀ ਨੇ ਮਨਾਂ 'ਤੇ ਜੇ ਕੋਈ ਮਾੜੀ ਮੋਟੀ ਸ਼ੰਕਿਆਂ ਦੀ ਮੈਲ ਆ ਗਈ ਸੀ, ਉਹ ਚੁਰਾਸੀ ਨੇ ਧੋਤੀ ਹੈ ਨਾ।
ਹੂੰ।
ਚੁਰਾਸੀ ਜਿਵੇਂ ਮੇਰੇ ਕੁਛ ਮਿੱਤਰ ਕਹਿੰਦੇ ਹੁੰਦੇ ਆ, ਬਾਈ ਪਰਮ ਸਿੰਘ, ਜਿਨ੍ਹਾਂ ਨੇ ਇਹ ਨਾਵਲ ਦੇ ਬਣਾਏ ਆ ਦੋਵਾਂ ਦੇ, ਹਾਂ ਸਰਵਰਕ ਤਿਆਰ ਕੀਤੇ ਆ, ਬੜੇ ਕਮਾਲ ਦੇ ਆਰਟਿਸਟ ਨੇ ਤੁਸੀਂ ਕਹੋ ਸਿੱਖਾਂ 'ਚ।
ਚਿੱਤਰ ਬਣਾਏ ਆ।
ਉਹ ਕਹਿੰਦੇ ਹੁੰਦੇ ਆ ਵੀ ਚੁਰਾਸੀ ਤਾਂ ਬੜਕਾਂ ਮਾਰਨ ਦਾ ਦਿਨ ਹੈ, ਵੀ ਅਸੀਂ ਇੱਕ ਇਹੋ ਜਿਹੀ ਸਲਤਨਤ ਨੂੰ ਧੂੜ ਚਟਾਤੀ ਹੈ ਨਾ, ਵੀ ਜਦੋਂ ਜਿਹੜੇ ਇੰਨੇ ਹੰਕਾਰ ਅਤੇ ਮਾਣ 'ਚ ਤੁਰੇ ਫਿਰਦੇ ਸੀ ਵੀ ਜਿਵੇਂ ਇੱਥੇ ਆ ਕੇ ਕਹਿੰਦੇ ਆ ਜੀ ਇਹ ਤਾਂ ਅਸੀਂ ਦੋ ਘੰਟਿਆਂ 'ਚ ਲੜਾਈ ਖਤਮ ਕਰ ਦਿਆਂਗੇ, ਅਤੇ ਬਹੱਤਰ ਘੰਟਿਆਂ ਤੋਂ ਬਾਅਦ ਉਹਨਾਂ ਦੀਆਂ ਜਦੋਂ ਘੀਸੀਆਂ ਹੁੰਦੀਆਂ ਉਹਨਾਂ ਨੂੰ ਪਤਾ ਲੱਗਦਾ।
ਹੂੰ। ਹੂੰ। ਹੂੰ।
ਚੁਰਾਸੀ ਦਾ ਵਰਤਾਰਾ ਬਹੁਤ ਵੱਡਾ। ਸੋ ਚੁਰਾਸੀ 'ਤੇ ਆਉਣਾ ਸੁਭਾਵਿਕ ਸੀ ਅਤੇ ਜਿਹੜਾ ਸਾਹਿਤ ਹੈ, ਪਰ ਮੇਰੇ ਮਨ 'ਚ ਕਿਤੇ ਨਾ ਕਿਤੇ ਇਹ ਸੀ ਵੀ ਚੁਰਾਸੀ ਸਾਡੇ 'ਤੇ ਵੱਡਾ ਅਸਰ ਕਰ ਰਹੀ ਹੈ, ਚੁਰਾਸੀ ਨੇ ਸਾਡੇ 'ਤੇ ਸਾਨੂੰ ਚੜ੍ਹਦੀ ਕਲਾ 'ਚ ਲੈ ਕੇ ਆਂਦਾ, ਬਹੁਤ ਚੜ੍ਹਦੀ ਕਲਾ 'ਚ ਲੈ ਕੇ ਆਂਦਾ, ਪਰ ਚੁਰਾਸੀ ਵਾਲਿਆਂ ਨੇ ਕਿੱਥੋਂ ਚੜ੍ਹਦੀ ਕਲਾ ਲਈ ਸੀ?
ਹੂੰ।
ਜਿਨ੍ਹਾਂ ਨੇ ਚੁਰਾਸੀ 'ਚ ਵੱਡੇ ਵਰਤਾਰੇ ਵਰਤਾਏ, ਉਹਨਾਂ ਦੀ ਪਿੱਠ 'ਤੇ ਕੀ ਖੜਾ ਸੀ? ਜਿਵੇਂ ਉਹ ਕਵਿਤਾ ਨਾ, ਉਹ ਸਾਡੀ ਪਿੱਠ 'ਤੇ ਖੜਾ ਇਤਿਹਾਸ ਸਾਡਾ, ਸਾਨੂੰ ਮਾਣ ਹੈ ਲਹੂ ਦੇ ਰੰਗ ਉੱਤੇ। ਜਿਹੜਾ ਇਤਿਹਾਸ ਹੈ, ਇੱਕ ਨਾ ਰਸੂਲ ਹਮਜ਼ਾ ਤੋਂ ਦੀ ਇੱਕ ਉਹਦੇ 'ਚ ਹੈਗੀ ਹੈ, ਉਹਨੇ ਗੱਲ ਲਿਖੀ ਹੈ ਦਾਗਿਸਤਾਨ 'ਚ, ਕਹਿੰਦਾ ਜੇ ਤੁਸੀਂ ਬੀਤੇ ਉੱਤੇ ਪਿਸਤੌਲ ਨਾਲ ਗੋਲੀ ਚਲਾਓਗੇ ਤਾਂ ਭਵਿੱਖ ਤੁਹਾਨੂੰ ਤੋਪ ਨਾਲ ਫੁੰਡੇਗਾ। ਹੈ ਨਾ, ਉਹ ਪਾਰਸ ਦਾ ਵੀ ਸ਼ੇਰ ਹੈ ਨਾ ਇੱਕ, ਪਾਰਸ ਮਿਟ ਜਾਂਦੀ ਅੱਖਰ ਗਲਤ ਵਾਂਗਰ, ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾ। ਉਹਨੂੰ ਯਾਦ ਰੱਖਣਾ ਬਹੁਤ ਜ਼ਰੂਰੀ ਹੈ। ਜੇ ਹੁਣ ਸੰਤ ਜਰਨੈਲ ਸਿੰਘ, ਜਥੇਦਾਰ ਸੁਖਦੇਵ ਸੋਂ ਜਾਂ ਭਾਈ ਅਨੋਖ ਸੋਂ, ਭਾਈ ਮਹਿੰਗਾ ਸੋਂ ਬੱਬਰ ਜਾਂ ਭਾਈ ਅਮਰੀਕ ਸੋਂ, ਬਾਬਾ ਅਠਾਰਾਂ ਸੌ ਹੋਰਾਂ ਦੇ, ਸਰਦਾਰ ਸ਼ਬੇਗ ਸਿੰਘ ਹੋਰਾਂ ਦੇ ਮੋਢਿਆਂ 'ਤੇ ਬਾਬਾ ਸੁੱਖਾ ਸਿੰਘ ਮਤਾਬ ਸਿੰਘ ਦਾ ਹੱਥ ਸੀ, ਜੇ ਉਹਨਾਂ ਦੇ ਮੋਢਿਆਂ 'ਤੇ ਬਾਬਾ ਗੁਰਬਖਸ਼ ਸਿੰਘ ਹੋਰਾਂ ਦਾ ਹੱਥ ਸੀ, ਤਾਂ ਉਹਨਾਂ ਨੇ ਵੱਡੇ ਵਰਤਾਰੇ ਵਰਤਾਏ। ਸਾਡੇ ਮੋਢਿਆਂ 'ਤੇ ਹੋ ਸਕਦਾ ਚੁਰਾਸੀ ਵਾਲਿਆਂ ਦਾ ਹੱਥ ਹੈ, ਮਹਾਰਾਜ ਸਾਡੇ 'ਤੇ ਮਿਹਰ ਕਰਨ, ਕੌਮ ਅੱਗੇ ਹੋਰ ਵੱਡੇ ਵਰਤਾਰੇ ਵਰਤਾਵੇ। ਉਹਨਾਂ ਦੇ ਮੋਢਿਆਂ 'ਤੇ ਕਿਹਦਾ ਹੱਥ ਸੀ? ਤਾਂ ਉਹ ਮੇਰੇ ਮਨ 'ਚ ਇੱਕ ਇੱਛਾ ਸੀ। ਕੁਛ ਮਹਾਰਾਜ ਨੇ ਵਰਤਾਰੇ ਇਹੋ ਜਿਹੇ ਵਰਤਾਏ ਵੀ ਮੈਂ ਪਿਛਲੀ ਵਾਰੀ ਗੱਲਾਂ ਬਹੁਤ ਵਾਰੀ ਕਰ ਚੁੱਕਿਆ, ਇਹ ਵੀ ਅਨੰਦਪੁਰ ਸਾਹਿਬ ਰਹਿਣ ਕਰਕੇ ਉਹ ਪੰਥ ਜਿਹੜਾ ਹਜੇ ਵੀ ਅਠਾਰ੍ਹਵੀਂ ਸਤਾਰ੍ਹਵੀਂ ਸਦੀ 'ਚ ਵਿਚਰ ਰਿਹਾ, ਉਹਦੇ ਨਾਲ ਰੂਬਰੂ ਰਹੇ। ਤਾਂ ਮੇਰੇ ਮਨ 'ਚ ਇਹ ਸੀਗਾ ਵੀ ਜਿਨ੍ਹਾਂ ਤੋਂ ਪਰ ਉਸ ਇਤਿਹਾਸ ਤੋਂ ਜਿਨ੍ਹਾਂ ਤੋਂ ਚੁਰਾਸੀ ਵਾਲਿਆਂ ਨੇ ਸਾਡੇ ਸੂਰਮਿਆਂ ਨੇ ਸੇਧ ਲਈ, ਉਹਦੇ ਨਾਲ ਰੂਬਰੂ ਕਰਾਇਆ ਜਾਵੇ ਬੱਚਿਆਂ ਨੂੰ, ਕਿਉਂਕਿ ਚੁਰਾਸੀ ਨਾਲ ਸੰਬੰਧਿਤ ਬਹੁਤ ਚੀਜ਼ਾਂ ਆ ਰਹੀਆਂ ਨੇ, ਬਹੁਤ ਜਿਹੜੀ ਧੂੜ ਸਟੇਟ ਟੈਰਰਿਜ਼ਮ ਨੇ ਪਾਈ ਸੀ ਸਾਹਿਤ ਦੇ ਰਾਹੀਂ ਵੀ ਅਤੇ ਹੋਰ ਵੀ, ਉਹ ਧੋਤੀ ਜਾ ਰਹੀ ਹੈ ਹੈ ਨਾ।
ਹਟ ਗਈ ਉਹ। ਹੂੰ, ਬਿਲਕੁਲ।
ਉਹ ਸਾਡੇ ਜਿਹੜੇ ਮੌਜੂਦਾ ਇਤਿਹਾਸਕਾਰ ਨੇ ਜਾਂ ਸਾਹਿਤਕਾਰ ਨੇ, ਉਹਨਾਂ ਨੇ ਲਾਈ ਆ, ਉਹ ਕੋਸ਼ਿਸ਼ ਕੀਤੀ ਹੈ, ਸੋਹਣੇ ਤਰੀਕੇ ਲੈ ਰਹੀ ਹੈ।
ਹੂੰ।
ਤਾਂ ਮੈਨੂੰ ਇਹੀ ਸੀ ਮੇਰੇ ਮਨ 'ਚ ਵੀ ਉਹ ਮਤਲਬ ਤੁਸੀਂ ਕਹੋ ਕੰਟੈਂਪਰੇਰੀ ਲਿਆ ਕੇ ਹੁਣ ਦੇ ਸਮੇਂ ਦੇ ਵਿੱਚ ਉਹ ਇਤਿਹਾਸ ਵੀ ਕਿਸੇ ਤਰੀਕੇ ਪੇਸ਼ ਕੀਤਾ ਜਾ ਸਕੇ ਹੁਣ ਦੀ ਭਾਸ਼ਾ 'ਚ।
ਹੂੰ।
ਮਹਾਰਾਜ ਨੇ ਕੋਈ ਮਿਹਰ ਕੀਤੀ, ਉਹੀ ਮੈਂ ਕਿਣਕੇ ਦੀ ਗੱਲ ਕਰਦਾ, ਤਾਂ ਉਹ ਬਾਹਰ ਆ ਗਿਆ। ਸੋ ਮੇਰਾ ਮੇਰਾ ਮਤਲਬ ਸਰੋਕਾਰ ਇਹੀ ਸੀ ਵੀ ਉਹ ਇਤਿਹਾਸ ਜਿਹੜਾ ਬਾਬਾ ਤਾਰਾ ਸਿੰਘ ਤੋਂ ਸ਼ੁਰੂ ਹੁੰਦਾ ਅਤੇ ਮਹਾਰਾਜਾ ਰਣਜੀਤ ਸਿੰਘ ਤੱਕ ਪਹੁੰਚਦਾ, ਉਹਨੂੰ ਕਿਸੇ ਨਾ ਕਿਸੇ ਤਰੀਕੇ ਲਿਆ ਕੇ ਬਾਹਰ, ਕਿਤੇ ਕੋਈ ਅਰਦਾਸਾਂ ਸੀ ਮੇਰੀਆਂ ਕੀਤੀਆਂ ਵੀਆਂ, ਮਹਾਰਾਜ ਨੇ ਸੁਣ ਲਈਆਂ।
ਹੂੰ।
ਸੋ ਤਾਂ ਕਰਕੇ ਮੈਂ ਇਹ ਸਮਾਂ ਚੁਣਿਆ ਸੀ।
ਪਰ ਬਾਈ ਜੀ, ਜੇ ਆਪਾਂ ਗੱਲ ਕਰੀਏ ਤੁਹਾਡੇ ਦੋਵੇਂ ਦੋਵੇਂ ਨਾਵਲਾਂ ਦੇ ਵਿੱਚ ਵੀ ਚੜ੍ਹਦੀ ਕਲਾ ਦੀ ਵੀ ਬਹੁਤ ਗੱਲ ਹੁੰਦੀ, ਚਾਹੇ ਉਹ ਯੋਧਿਆਂ ਦੇ ਬਾਰੇ ਆ, ਚਾਹੇ ਉਹ ਸਿੱਖ ਇਤਿਹਾਸ 'ਤੇ ਕਿਸੇ ਵੀ ਗੱਲ ਕਰੀਏ, ਚੜ੍ਹਦੀ ਕਲਾ ਨੂੰ ਤੁਸੀਂ ਕਿਵੇਂ ਡਿਫਾਈਨ ਕਰਦੇ ਆ?
ਚੜ੍ਹਦੀ ਕਲਾ ਬਹੁਤ ਵੱਡਾ ਵਰਤਾਰਾ ਹੈ ਬਾਬਾ ਜੀ।
ਹੂੰ।
ਚੜ੍ਹਦੀ ਕਲਾ ਦਾ ਜਿਹੜਾ ਵਰਤਾਰਾ ਹੈ ਨਾ, ਉਹ ਅੰਗਰੇਜ਼ੀ ਡਿਕਸ਼ਨਰੀਆਂ ਦੇ ਹਿਸਾਬ 'ਚ ਨਹੀਂ ਆਉਂਦਾ।
ਹੂੰ
ਬਹੁਤ ਵਾਰੀ ਸਾਡੇ ਬੰਦੇ ਉਵੇਂ ਉਹਦੇ ਅਨੁਵਾਦ ਕਰਨ ਦੀ ਕੋਸ਼ਿਸ਼ ਕਰਦੇ ਆ। ਚੜ੍ਹਦੀ ਕਲਾ ਦਾ ਵੈਸੇ ਤਾਂ ਸਾਡੇ ਸਾਰੇ ਬੋਲਿਆਂ ਦਾ ਹੀ ਅਨੁਵਾਦ ਹੀ ਨਹੀਂ ਹੋ ਸਕਦਾ, ਪਰ ਚੜ੍ਹਦੀ ਕਲਾ ਦਾ ਵਰਤਾਰਾ ਇਹੋ ਜਿਹਾ ਹੈ ਵੀ ਮੈਂ ਹੁਣੇ ਕੱਲ੍ਹ ਪਰਸੋਂ ਦੀ ਗੱਲ ਹੀ ਹੈ ਵੀ ਭਾਈ ਮਹਿੰਗਾ ਸਿੰਘ ਜਦੋਂ ਸ਼ਹੀਦ ਹੁੰਦੇ ਆ ਨਾ, ਪਹਿਲੇ ਸ਼ਹੀਦ ਆ ਜੂਨ ਚੁਰਾਸੀ ਦੇ, ਤਾਂ ਉਹਨਾਂ ਨੂੰ ਜਥੇਦਾਰ ਸੁਖਦੇਵ ਸਿੰਘ ਹੋਰ ਮੋਰਚੇ 'ਚ ਹੈ ਕਿਸੇ 'ਚ, ਤਾਂ ਉਹ ਪੁੱਛਦੇ ਆ ਜਦੋਂ ਪਹਿਲਾ ਬਰਸਟ ਆਉਂਦਾ ਅਤੇ ਭਾਈ ਸਾਹਿਬ ਦੇ ਸਿਰ 'ਚ ਛਾਤੀ 'ਚ ਗੋਲੀਆਂ ਵੱਜਦੀਆਂ ਅਤੇ ਭਾਈ ਸਾਹਿਬ ਉੱਥੇ ਸ਼ਹਾਦਤ ਪਾਉਂਦੇ ਆ, ਤਾਂ ਉਹ ਸ਼ਹਾਦਤ ਤੋਂ ਪਹਿਲਾਂ ਭਾਈ ਸਾਹਿਬ ਪੁੱਛਦੇ ਆ, ਭਾਈ ਜਥੇਦਾਰ ਸੁਖਦੇਵ ਸਿੰਘ ਪੁੱਛਦੇ ਆ ਵੀ ਠੀਕ ਹੋ ਸਿੰਘ ਜੀ, ਕਿਵੇਂ ਹੋ?
ਹਾਂ। ਹੂੰ
ਉਹ ਕਹਿੰਦੇ ਜੀ ਚੜ੍ਹਦੀ ਕਲਾ ਹੋ ਗਈ। ਸ਼ਹਾਦਤ ਪਾ ਜਾਣਾ ਚੜ੍ਹਦੀ ਕਲਾ ਹੋ ਗਈ।
ਚੜ੍ਹਦੀ ਕਲਾ,
ਇੱਡਾ ਵੱਡਾ ਵਰਤਾਰਾ ਵੀ ਤੁਸੀਂ ਚੜ੍ਹਦੀ ਕਲਾ ਜੇ ਡਿਫਾਈਨ ਕਰਨੀ ਹੈ ਤੁਹਾਨੂੰ ਸ਼ਹੀਦ ਵੀ ਹੋਣਾ ਪੈਣਾ, ਹੈ ਨਾ।
ਬਿਲਕੁਲ।
ਤੁਸੀਂ ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ, ਇਹ ਚੜ੍ਹਦੀ ਕਲਾ ਦਾ ਵਰਤਾਰਾ ਐਡਾ ਕਮਾਲ ਹੈ। ਤੁਸੀਂ ਜਦੋਂ ਬਾਬਾ ਸੁੱਖਾ ਸਿੰਘ ਪਿਛਲੀ ਹੰਨੇ ਹੰਨੇ ਪਾਤਸ਼ਾਹੀ 'ਚ ਸਾਖੀ ਆਉਂਦੀ ਹੈ ਵੀ ਜਦੋਂ ਤੋਪ ਜਾਂ ਜੰਬੂਰ ਦਾ ਜਜਾਇਲ ਦਾ ਇੱਕ ਗੋਲਾ ਵੱਜਦਾ ਉਹਨਾਂ ਦੀ ਲੱਤ 'ਤੇ, ਜਦੋਂ ਉਹ ਲੱਖੂ ਨੂੰ ਮਾਰਨ ਜਾਂਦੇ ਆ, ਲਖਪਤ ਰਾਏ ਨੂੰ, ਲੱਖੂ ਕਹਿੰਦਾ ਹੁੰਦਾ ਸੀ ਪੰਥ, ਜਦੋਂ ਉਹਨੂੰ ਮਾਰਨ ਛੋਟੇ ਘੱਲੂਘਾਰੇ 'ਚ ਗਾਂਹ ਤੁਰਦੇ ਆ ਤੇ ਇੱਕੋ ਗੋਲਾ ਆ ਕੇ ਉਹਨਾਂ ਦੀ ਲੱਤ 'ਤੇ ਵੱਜਦਾ ਅਤੇ ਉਹ ਲੱਤ ਨਕਾਰੀ ਹੋ ਜਾਂਦੀ ਹੈ, ਟੁੱਟ ਜਾਂਦੀ ਹੈ ਪੱਟ ਤੋਂ ਜਾਂ ਕਿਸੇ ਤਰੀਕੇ ਉਹ ਲਮਕ ਜਾਂਦੀ ਹੈ।
ਹੂੰ।
ਪਰ ਬਾਬਾ ਜੀ ਦੁਨੀਆ ਭਰ ਦੇ ਕੋਈ ਉਹਨਾਂ ਯੋਧਿਆਂ ਵਰਗੇ ਤਾਂ ਹੈ ਨਹੀਂ ਵੀ ਜੇ ਲੱਤ ਟੁੱਟ ਗਈ ਤਾਂ ਥੱਲੇ ਬਹਿ ਜਾਓ। ਹੁਣ ਸਿੱਖ ਦੀ ਚੜ੍ਹਦੀ ਕਲਾ ਇੱਥੋਂ ਸ਼ੁਰੂ ਹੋਣੀ ਹੈ ਹਜੇ।
ਹੂੰ।
ਜੰਗ 'ਚ ਸਿੱਖ ਪਹੁੰਚ ਗਿਆ, ਇਹ ਤਾਂ ਵਰਤਾਰੇ ਵਰਤਨੇ ਆ। ਜੰਗ ਦੇ ਵਿੱਚ ਜਦੋਂ ਸਿੱਖ ਨਾਲ ਕੋਈ ਇਹੋ ਜਿਹੀਆਂ ਘਟਨਾਵਾਂ ਵਾਪਰਨੀਆਂ ਵੀ ਉਹਦੇ ਸੱਟਾਂ ਵੱਜਣੀਆਂ, ਜਿਵੇਂ ਜੱਸਾ ਸਿੰਘ ਬਾਬਾ ਜੀ ਦੇ ਬਾਈ ਫੱਟ ਲੱਗ ਗਏ, ਤੁਸੀਂ ਦੇਖੋ ਬਾਈ ਫੱਟ ਲੱਗੇ ਵੱਡੇ ਘੱਲੂਘਾਰੇ 'ਚ, ਤੇ ਉਹ ਫਿਰ ਵੀ ਗਾਂਹ ਨੂੰ ਜਾ ਰਹੇ ਆ ਵੀ ਅਬਦਾਲੀ ਮਾਰ ਲਈਏ ਕਿਸੇ ਤਰੀਕੇ।
ਹੂੰ ਹੂੰ
ਬਾਬਾ ਸੁੱਖਾ ਸਿੰਘ ਨੇ ਲੱਤ ਆਪਦੀ ਚੱਕ ਕੇ ਘੋੜੇ ਦੇ ਹੰਨੇ ਨਾਲ ਬੰਨ੍ਹ ਲਈ, ਜਿਹੜਾ ਮੂਹਰਲਾ ਪਾਸਾ ਜਿੱਥੇ ਘੋੜੇ ਦੀਆਂ ਦੋਵੇਂ ਆਹ ਮੂਹਰਲੀਆਂ ਆਉਂਦੀਆਂ, ਹਾਂ ਮੂਹਰਲਾ ਹਿੱਸਾ ਕਾਠੀ ਦਾ, ਉੱਥੇ ਬੰਨ੍ਹ ਲਈ ਤੇ ਲੜਦੇ ਰਹੇ।
ਜਿੱਥੇ ਫੜਦੇ ਆਪਾਂ। ਹੂੰ
ਉੱਥੋਂ ਚਲੋ ਛੋਟੇ ਘੱਲੂਘਾਰੇ ਚੋਂ ਨਿਕਲ ਗਏ ਤੇ ਉਹ ਲੱਤ ਕਹਿੰਦੇ ਲਗਭਗ ਤਿੰਨ ਮਹੀਨੇ ਬੰਨੀ ਰਹੀ ਉਸੇ ਤਰੀਕੇ ਹੀ।
ਵਾਹ,
ਹੁਣ ਇਦੂ ਚੜ੍ਹਦੀ ਕਲਾ ਕੀ ਹੋਊਗੀ? ਘੋੜੇ ਤੋਂ ਨਹੀਂ ਉਤਰੇ ਉਹ। ਫਿਰ ਉਹ ਜੈਤੋ ਆ ਕੇ ਜਦੋਂ ਟਕ ਉਹਨਾਂ ਨੇ ਟਿਕਾਣਾ ਕੀਤਾ ਜਾਂ ਪੜਾਅ ਕੀਤਾ, ਤਾਂ ਇੱਥੇ ਆ ਕੇ ਉਹ ਮਤਲਬ ਜਿਹੜੇ ਸਿੰਘਾਂ ਨੇ, ਮਾਲਵੇ ਦੇ ਸਿੰਘਾਂ ਨੇ ਉਹਨਾਂ ਦੀ ਸੇਵਾ ਕੀਤੀ, ਉੱਥੇ ਉਹ ਕਿੰਨਾ ਚਿਰ ਫਿਰ ਉਹ ਪਰਨਾਲੇ 'ਚ ਪਾ ਕੇ ਰੱਖੀ ਤੇ ਫਿਰ ਉਹ ਸਿੱਧੀ ਹੋਈ ਤੇ ਕਿਸੇ ਤਰੀਕੇ, ਤੇ ਫਿਰ ਜਿੱਦਣ ਉਹ ਸਿੱਧੀ ਹੋ ਗਈ ਪਹਿਲੇ ਦਿਨ ਮੰਜੇ ਤੋਂ ਉੱਠੇ ਤਾਂ ਛਾਲ ਮਾਰ ਕੇ ਉਹ ਘੋੜੇ 'ਤੇ ਚੜ੍ਹੇ। ਇਹ ਚੜ੍ਹਦੀ ਕਲਾ ਹੀ ਹੈ, ਇਹ ਪੰਥ ਦੀ ਚੜ੍ਹਦੀ ਕਲਾ, ਇਹ ਇਹ ਪੰਥ ਦਾ ਵਰਤਾਂਤ ਹੈ ਵੀ ਤੁਸੀਂ ਵੱਢੇ ਹੋਏ ਵੀ।
ਬਿਲਕੁਲ।
ਮੈਨੂੰ ਬਾਬੇ ਪਾਲੇ ਦੀ ਸਾਖੀ ਯਾਦ ਆਉਂਦੀ ਹੁੰਦੀ ਹੈ, ਭਾਈ ਗੁਰਪਾਲ ਸਿੰਘ ਦੀ ਗੱਲ ਹੈ ਸ਼ਾਇਦ, ਭੁੱਚੋ ਦਾ ਸੀ ਸੂਰਮਾ, ਹੁਣ ਵਾਲੇ ਸੰਘਰਸ਼ ਦੀ ਗੱਲ ਹੈ।
ਹੂੰ।
ਉਹ ਕਿਤੇ ਕਿਸੇ ਟਾਊਟ ਨੇ ਮੁਖਬਰੀ ਕਰਕੇ ਉਹਨੂੰ ਫੜਾਤਾ, ਤਾਂ ਜਦੋਂ ਉਹ ਜੇਲ੍ਹ 'ਚ ਸੀ ਤਾਂ ਵੱਢਿਆ ਪਿਆ ਸੀ। ਤੁਸੀਂ ਦੇਖੋ ਵੀ ਇੱਦੂ ਵੱਡਾ ਕੀ ਤੁਸੀਂ ਉਦਾਹਰਨ ਪੇਸ਼ ਕਰਦੇ ਹੋਗੇ। ਜਦੋਂ ਉਹ ਜੇਲ੍ਹ 'ਚ ਸੀ ਤਾਂ ਬੁਰੇ ਤਰੀਕੇ ਟੌਰਚਰ ਕੀਤਾ, ਜਿਹੜਾ ਕੁਛ ਕੀਤਾ ਪਿਛਲੇ ਸਮਿਆਂ 'ਚ ਇਹਨਾਂ ਨੇ, ਉਹ ਇੰਨੇ ਬੁਰੇ ਤਰੀਕੇ ਉਹਦੇ 'ਤੇ ਟੌਰਚਰ ਕੀਤਾ, ਲਹੂ ਉਹਦੇ ਸਰੀਰ ਦਾ ਕੋਈ ਅੰਗ ਬਚਿਆ ਨਹੀਂ ਜਿੱਥੋਂ ਨਹੀਂ ਨਿਕਲਦਾ ਸੀ। ਤਾਂ ਉਹ ਜਦੋਂ ਆਪਦੀ ਉਹਦੇ 'ਚ ਪਿਆ, ਕੋਠੀ 'ਚ ਬੈਰਕ 'ਚ ਪਿਆ, ਅਤੇ ਉਹਦੇ ਨਾਲ ਇੱਕ ਸਿੰਘ ਹੈ ਅਤੇ ਉਹਨੂੰ ਉਹਨੂੰ ਵੇਖ ਕੇ ਕਹਿੰਦਾ ਵੀ ਭਾਈ ਸਿੰਘਾ ਵੀ ਮੈਂ ਤੇਰੀ ਕੋਈ ਸੇਵਾ ਕਰ ਸਕਦਾ, ਕੀ ਕਰਦੇ ਆ? ਉਹ ਕਹਿੰਦਾ ਬਾਬਾ ਜੀ ਵੀ ਮੇਰੇ ਸਿਰ ਤੋਂ ਕੇਸਕੀ ਲਹਿ ਗਈ, ਉਹਨੂੰ ਮਾੜਾ ਜਿਹਾ ਸਿਰ 'ਤੇ ਕਰ ਦਿਓ।
ਹੂੰ
ਲਹੂ ਨਿਕਲ ਰਿਹਾ ਸਾਰੇ ਸਰੀਰ ਚੋਂ, ਬੁਰੇ ਹਾਲ ਆ ਉਹਦੇ ਸਰੀਰ ਦੇ, ਅਤੇ ਉਹ ਸਾਡੇ ਵਾਸਤੇ ਹੋ ਸਕਦਾ ਬੁਰੇ ਹਾਲ ਹੋਣ, ਉਹਦੇ ਵਾਸਤੇ ਨਹੀਂ। ਉਹ ਫੇਰ ਜਿਹੜੇ ਬੰਦੇ ਨੇ ਟਾਊਟੀ ਕੀਤੀ, ਉਹ ਥਾਣੇਦਾਰ ਨਾਲ ਉਹਦੀ ਬੈਰਕ ਦੇ ਬਾਹਰ ਦੀ ਲੰਘਦਾ, ਜਾਂ ਤੁਸੀਂ ਕਹੋ ਕੋਠੀ ਦੇ ਬਾਹਰ ਦੀ ਲੰਘਦਾ, ਜਾਂ ਟੌਰਚਰ ਰੂਮ ਦੇ ਬਾਹਰ ਦੀ ਲੰਘਦਾ, ਤਾਂ ਉਹਨੂੰ ਪੁੱਛਦਾ ਵੀ ਕਿਵੇਂ ਆ ਪਾਲਿਆ, ਕੀ ਹਾਲ ਹੈ?
ਹੂੰ
ਕਹਿੰਦਾ ਜੀ ਚੱੜ੍ਹਦੀ ਕਲਾ।
ਹੂੰ
ਵੱਢਿਆ ਪਿਆ ਸਿੱਖ ਵੀ ਚੱੜ੍ਹਦੀ ਕਲਾ ਦੀ ਗੱਲ ਕਰਦਾ ਹੈ।
ਵਾਹ।
ਢਹਿੰਦੀ ਕਲਾ 'ਚ ਨਹੀਂ ਤੁਸੀਂ ਜਾ ਸਕਦੇ, ਤੁਸੀਂ ਸਦਾ ਚੱੜ੍ਹਦੀ ਕਲਾ 'ਚ ਰਹਿਣਾ, ਤੁਸੀਂ ਜੈਕਾਰੇ ਛੱਡਣੇ ਆ, ਹੈ ਨਾ। ਜਿਹੜੇ ਤੁਹਾਡੇ ਵੱਡੇ ਛੋਟੇ ਘੱਲੂਘਾਰੇ ਜਾਂ ਜਿਹੜਾ ਚੁਰਾਸੀ ਵਾਲਾ ਘੱਲੂਘਾਰਾ, ਇਹ ਜੈਕਾਰੇ ਛੱਡਣ ਦਾ ਕੰਮ ਹੀ ਹੈ। ਇਹ ਜੈਕਾਰੇ ਛੱਡਣ ਦਾ ਹੀ ਇੱਥੇ ਸੋਭਦੇ ਹੀ ਜੈਕਾਰੇ ਹੈ, ਕਿਉਂਕਿ ਉਹ ਜਿਹੜੇ ਜੈਕਾਰੇ ਲਾਉਂਦੇ ਸ਼ਹੀਦ ਹੋਏ, ਅੱਜ ਅਸੀਂ ਉਹਨਾਂ ਨੂੰ ਦੇਖ ਕੇ ਅਸੀਂ ਕਿਸੇ ਸੋਗ 'ਚ ਨਹੀਂ ਜਾ ਸਕਦੇ, ਹੈ ਨਾ।
ਹੂੰ ਹੂੰ ਚੜ੍ਹਦੀ ਕਲਾ 'ਚ।
ਅਸੀਂ ਇਸੇ ਤਰ੍ਹਾਂ ਜੈਕਾਰੇ ਲਾਉਂਦੇ ਰਵਾਂਗੇ। ਜਿਵੇਂ ਮੈਨੂੰ ਯਾਦ ਆਉਂਦਾ ਵੀ ਬਾਬਾ ਜੀ ਮੈਨੂੰ ਮਿਲੇ ਇੱਕ, ਮੈਂ ਪਹਿਲਾਂ ਵੀ ਕਿਤੇ ਗੱਲ ਕੀਤੀ ਸੀ ਵੀ ਉਹਨਾਂ ਨੂੰ ਮੈਂ ਕਿਹਾ ਜੀ ਮੌਜੂਦਾ ਵਰਤਾਰੇ ਆ ਜਿਹੜੇ ਪੰਥ ਕਈ ਵਾਰੀ ਢਹਿੰਦੀ ਕਲਾ 'ਚ ਜਾ ਵੜਦਾ। ਉਹ ਕਹਿੰਦਾ ਵੀ ਗੱਲ ਸਾਦੀ ਹੈ ਵੀ ਜਦੋਂ ਸਤਲੁਜ ਜਮਨਾ ਰੌਲਾ ਪਾਉਂਦੀ ਸੀ ਅਤੇ ਮਹਾਰਾਜ ਨੂੰ ਕਿਹਾ ਕਵੀ ਸਿੱਖਾਂ ਨੇ ਵੀ ਮਹਾਰਾਜ ਜਮਨਾ ਰੌਲਾ ਪਾਉਂਦੀ ਹੈ ਅਤੇ ਸਾਡੀਆਂ ਕਵਿਤਾਵਾਂ ਤੁਸੀਂ ਕਿਵੇਂ ਸੁਣੋਗੇ? ਤਾਂ ਮਹਾਰਾਜ ਕਹਿੰਦੇ ਆ ਵੀ ਤੁਸੀਂ ਕਵਿਤਾ ਗਾਓ ਅਤੇ ਜਮਨਾ ਚੁੱਪ ਹੋ ਜਾਊਗੀ, ਹੈ ਨਾ।
ਹੂੰ ਚੁੱਪ ਹੋ ਜੂਗੀ।
ਤਾਂ ਉੱਥੇ ਚੁੱਪ ਹੋਈ, ਅੱਜ ਵੀ ਚੁੱਪ ਹੈ।
ਬਿਲਕੁਲ।
ਉਦੋਂ ਦੀ ਮਹਾਰਾਜ ਦੀ ਚੁੱਪ ਕਰਾਈ, ਉਹ ਅੱਜ ਵੀ ਚੁੱਪ ਹੈ। ਤਾਂ ਉਹ ਨਿਹੰਗ ਸਿੰਘ ਮੈਨੂੰ ਕਹਿੰਦਾ ਵੀ ਜੇ ਜਮਨਾ ਸਾਡੀਆਂ ਕਵਿਤਾਵਾਂ ਵੇਖ ਕੇ ਚੁੱਪ ਹੋ ਗਈ ਸੀ ਤਾਂ ਸਾਡੇ ਖੰਡੇ ਕਿਰਪਾਨਾਂ ਮੂਹਰੇ ਨਹੀਂ ਟਿਕ ਸਕਦੀ ਜਮਨਾ।
ਜੈਕਾਰ, ਵਾਹ।
ਸੋ ਕਿਤੇ ਨਾ ਕਿਤੇ ਹੋ ਸਕਦਾ ਕਦੇ ਸਾਨੂੰ ਆਪਦੇ ਖੰਡਿਆਂ ਕਿਰਪਾਨਾਂ 'ਤੇ ਸ਼ੱਕ ਹੋਣ ਲੱਗ ਜਾਂਦਾ ਹੋਵੇ ਜਦੋਂ ਕਿਤੇ ਅਸੀਂ ਢਹਿੰਦੀ ਕਲਾ 'ਚ ਜਾਂਦੇ ਹਾਂ, ਨਹੀਂ ਤਾਂ ਵਰਤਾਰਾ ਕੋਈ ਹੈ ਨਹੀਂ ਢਹਿੰਦੀ ਕਲਾ 'ਚ ਜਾਣ ਵਾਲਾ।
ਹਾਂ ਬਿਲਕੁਲ। ਹੂੰ ਹੂੰ
ਪੰਥ ਹਮੇਸ਼ਾ ਚੱੜ੍ਹਦੀ ਕਲਾ 'ਚ ਰਿਹਾ ਅਤੇ ਹਮੇਸ਼ਾ ਹੀ ਚੱੜ੍ਹਦੀ ਕਲਾ 'ਚ ਰਹੂਗਾ ਰਹਿੰਦੀ ਦੁਨੀਆ।
ਹੂੰ।